ਪਿੰਡ ਜੋਹਲ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਸਟੇਡੀਅਮ ਸਮੂਹ ਗ੍ਰਾਮ ਪੰਚਾਇਤ NRI ਵੀਰਾਂ ਦੇ ਸਹਿਯੋਗ ਨਾਲ ਕੁਸ਼ਤੀ ਅਤੇ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਪਟਕੇ ਦੀ ਕੁਸ਼ਤੀ ਜੱਸਾ ਪੱਟੀ ਅਤੇ ਸੁਨੀਲ ਰਾਜਸਥਾਨ ਵਿੱਚ ਹੋਈ। ਪਹਿਲੀ ਝੰਡੀ ਦੀ ਕੁਸ਼ਤੀ ਦਾ ਇਨਾਮ 1,31,000 ਰੁਪਏ ਦਿੱਤੇ ਗਏ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ।
ਸਾਥੀਆਂ ਦੇ ਨਾਲ ਮਿਲ ਕੇ ਸਮੂਹ ਨਗਰ ਨਿਵਾਸੀ ਆਈ ਸੰਗਤ ਦੇ ਨਾਲ ਪਹਿਲੋਂ ਇੱਥੇ ਟੂਰਨਾਮੈਂਟ ਹੋਏ ਆ ਬੱਚਿਆਂ ਦੇ, ਉਸ ਤੋਂ ਬਾਅਦ ਛਿੰਝ ਦਾ ਪ੍ਰੋਗਰਾਮ ਆ, ਜਿਹਦੇ ਵਿੱਚ ਮੇਨ ਜੱਸਾ ਪੱਟੀ ਤੇ ਰਾਜਸਥਾਨ ਤੋਂ ਇੱਕ ਬੜਾ ਵੱਡੇ ਲੈਵਲ ਤੇ ਭਲਵਾਨ ਆ, ਉਹ ਅੱਗੇ ਵੀ ਆਉਂਦੇ ਆ ਤੇ ਹੁਣ ਵੀ ਉਹ ਆਉਣਗੇ। NRI ਦਾ ਸਾਡੇ ਪਿੰਡ ਬਹੁਤ ਵੱਡਾ ਸਹਿਯੋਗ ਆ, ਜਿਨ੍ਹਾਂ ਨੇ ਪਹਿਲੋਂ ਇੱਥੇ ਜਿਮ ਬਣਾਇਆ, ਲਾਈਟਾਂ ਲਵਾਈਆਂ ਔਰ ਹੁਣ ਇਹਨਾਂ ਨੇ ਮਿਲ ਕੇ ਬਹੁਤ ਵੱਡੇ ਲੈਵਲ ਦਾ ਸਾਡਾ ਸਕੂਲ ਬਣਾਇਆ। ਸਕੂਲ ਜਿਹੜਾ ਸਾਡਾ ਪਹਿਲੋਂ ਬਹੁਤ ਖਸਤਾ ਹਾਲਤ ਸੀ, ਹੁਣ ਪਹਿਲੋਂ ਸਕੂਲ ਦੀ ਬਿਲਡਿੰਗ ਢਿੱਠਣ ਵਾਲੀ ਸੀ, ਉੱਤੋਂ ਸੀਮੈਂਟ ਸਰਕਦਾ ਸੀਗਾ ਤੇ ਛੱਤਾਂ ਡਿੱਗਣ ਵਾਲੀਆਂ ਸੀਗੀਆਂ। ਇਹਨਾਂ ਨੇ ਕਰੀਬ 90 ਲੱਖ ਰੁਪਈਆ ਲਾ ਕੇ ਬਹੁਤ ਵਧੀਆ ਸਾਡੇ ਪਿੰਡ ਸਕੂਲ ਦੀ ਬਿਲਡਿੰਗ ਬਣਾਈ ਆ ਔਰ ਇਹੋ ਛੱਪੜ ਸਤਮੰਗਲ ਸਿੰਘ ਨੇ ਉਹਦੇ ਸਾਥੀਆਂ ਨੇ ਰਲ ਕੇ ਇਹ ਛੱਪੜ ਪੂਰ ਕੇ ਬਾਬਾ ਬੰਦਾ ਸਿੰਘ ਬਹਾਦਰ ਖੇਡ ਸਟੇਡੀਅਮ ਬਣਾਤਾ, ਜਿੱਥੇ ਆਏ ਸਾਲ ਟੂਰਨਾਮੈਂਟ ਹੁੰਦਾ ਔਰ ਕੁਸ਼ਤੀ ਇਹਦੇ ਮੈਚ ਚੱਲਦੇ ਆ। ਅਸੀਂ ਇਹਨਾਂ ਦੇ ਨਗਰ ਵਾਸੀਆਂ ਵੱਲੋਂ, ਪੰਚਾਇਤ ਵੱਲੋਂ, ਸਾਰਿਆਂ ਵੱਲੋਂ ਬਹੁਤ ਧੰਨਵਾਦੀ ਆ ਕਿ ਸਾਡੇ ਪਿੰਡ ਬਹੁਤ ਵੱਡੇ ਲੈਵਲ ਦਾ ਕੰਮ ਜਿਹੜਾ NRI ਕਰ ਰਹੇ ਆ। ਪ੍ਰਬੰਧ ਆ ਜੀ, ਬਕਾਇਦਾ ਆਇਆ ਗਿਆ ਦਾ ਸਾਰਾ ਇੱਜ਼ਤ ਮਾਣ ਔਰ ਲੰਗਰ ਪਾਣੀ, ਸਾਰਾ ਪ੍ਰਬੰਧ ਬਹੁਤ ਵਧੀਆ ਆਇਆ ਗਿਆ ਲਈ ਆ। ਇਹਦੇ ਵਿੱਚ ਇਹ ਆ, ਜਿੱਦਾਂ ਇਹਨਾਂ ਨੇ NRI ਨੇ ਬੜਾ ਵੱਡਾ ਉਪਰਾਲਾ ਕੀਤਾ, ਇਹਨਾਂ ਨੇ ਇੱਕ ਕੋਚ ਰੱਖਿਆ ਪਿੰਡ ਜੋਹਲਾਂ ਵਿੱਚ, ਜੋ ਕਿ ਛੋਟੇ ਬੱਚਿਆਂ ਤੋਂ ਸ਼ੁਰੂ ਕਰ ਰਿਹਾ ਟੂਰਨਾਮੈਂਟ ਦਾ, ਕਬੱਡੀ ਦਾ। ਇਹ ਜੋ ਛੋਟੇ ਬੱਚੇ ਇੱਧਰਲੇ ਪਾਸੇ ਪੈ ਜਾਣਗੇ ਤੇ ਇਹ ਨਸ਼ੇ ਨੂੰ ਨਹੀਂ ਲੱਗਣਗੇ। ਜਦ ਖੇਡਾਂ ਤੋਂ ਬੱਚੇ ਦੂਰ ਹੋ ਗਏ, ਮਾਂ-ਬਾਪ ਤੋਂ ਦੂਰ ਹੋ ਕੇ ਬੱਚੇ ਨਸ਼ਿਆਂ ਨੂੰ ਲੱਗ ਰਹੇ ਆ। ਇਹ ਬਹੁਤ ਵੱਡਾ ਉਪਰਾਲਾ ਕਿ ਸਾਡੇ ਨਗਰ ਵਿੱਚ ਗਾਂਹ ਜਿਹੜੇ ਬੱਚੇ ਆ, ਇਹ ਕੋਈ ਨਸ਼ੇ ਵੱਲ ਨੂੰ ਨਹੀਂ ਤੁਰ ਰਿਹਾ। ਇਹ ਸਿਰਫ ਇਹੋ ਉਪਰਾਲੇ ਕਰਕੇ ਨਹੀਂ ਤੁਰ ਰਿਹਾ। ਸਹਿਯੋਗ ਹੀ NRI ਵੀਰਾਂ ਦਾ ਆ, ਪੂਰਾ ਫੁੱਲ 100% ਸਹਿਯੋਗ ਇਹਨਾਂ ਦਾ ਆ। ਸੀਵਰੇਜ ਪਵਾਉਣ 'ਚ, ਚਾਹੇ ਕੋਈ ਵੀ ਕੰਮ ਕੀਤਾ, ਪਿੰਡ ਸੀਵਰੇਜ ਸਾਡੇ ਪਿਆ, ਸਾਡੇ ਪਿੰਡ ਜਿਮ ਬਣਿਆ, ਜੋ ਕਿ ਬੱਚੇ ਜਿਮ ਜਾਂਦੇ ਆ। ਸਾਰੇ ਪਿੰਡ ਲਾਈਟਾਂ ਵੀ ਇਹਨੇ NRI ਲਵਾਈਆਂ, ਜਿਹਦੇ ਵਿੱਚ ਕੁਲਵਿੰਦਰ ਬਾਘੇ ਦਾ ਵੀ ਬਹੁਤ ਵੱਡਾ ਯੋਗਦਾਨ ਆ ਤੇ ਇੱਧਰ ਇਹ ਸਤਮੰਗਲ ਸਿੰਘ ਦੇ ਸਾਥੀਆਂ ਦਾ ਬੜਾ ਯੋਗਦਾਨ ਆ। ਸਕੂਲ ਗਰਾਊਂਡ ਬਣਾ ਕੇ ਆਏ ਸਾਲ ਇੱਥੋਂ ਆਣ ਕੇ ਟੂਰਨਾਮੈਂਟ ਕਰਾ ਰਹੇ ਆ। ਇਹ ਸਾਰਾ ਸਹਿਯੋਗ ਹੀ ਸਾਡੇ NRI ਸਾਰੇ ਵੀਰਾਂ ਦਾ ਆ।
ਅਸੀਂ ਬਹੁਤ ਧੰਨਵਾਦੀ ਆ NRI ਵੀਰਾਂ ਦੇ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਬਹੁਤ ਵੱਡਾ ਉਪਰਾਲਾ ਕੀਤਾ। ਜਿਸ ਗਰਾਊਂਡ ਦੇ ਵਿੱਚ ਅੱਜ ਖੇਡ ਰਹੇ ਆ, ਇਹ ਕੁਛ ਟਾਈਮ ਪਹਿਲਾਂ ਬੜਾ ਡੂੰਘਾ ਛੱਪੜ ਹੁੰਦਾ ਸੀਗਾ ਤੇ ਇਹਨਾਂ ਨੇ ਬੜਾ ਉਪਰਾਲਾ ਕੀਤਾ, ਲੱਖਾਂ ਰੁਪਈਆ ਲਾ ਕੇ ਇਹ ਛੱਪੜ ਨੂੰ ਗਰਾਊਂਡ ਦੇ ਰੂਪ ਦਿੱਤਾ ਗਿਆ। ਅਸੀਂ ਪਿੰਡ ਵਾਲੇ ਇਹਨਾਂ NRI ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਸਤਮੰਗਲ ਸਿੰਘ ਹੋਣੀਂ ਮੋਹਰੇ ਲੱਗ ਕੇ ਜੋ ਸਕੂਲ ਦੀ ਬਿਲਡਿੰਗ ਨੂੰ ਤਿਆਰ ਕੀਤਾ ਤੇ ਇਹ ਸਟੇਡੀਅਮ ਨੂੰ ਤਿਆਰ ਕੀਤਾ, ਤੇ ਅੱਗੇ ਵੀ ਇਹਨਾਂ ਦਾ ਟੀਚਾ ਬਹੁਤ ਵਧੀਆ ਆ। ਇਹਨਾਂ ਦੀ ਇੱਕੋ ਹੀ ਸੋਚ ਆ ਵੀ ਛੋਟੇ ਬੱਚਿਆਂ ਤੋਂ ਆਪਾਂ ਪਨੀਰੀ ਤਿਆਰ ਕਰੀਏ ਕਬੱਡੀ ਦੀ, ਤੇ ਤਾਂ ਜੋ ਸਾਡੇ ਪਿੰਡ ਦੇ ਵਿੱਚੋਂ ਚੰਗੇ ਖਿਡਾਰੀ ਬਣ ਕੇ ਨਿਕਲਣ ਤੇ ਸਾਡਾ ਪਿੰਡ ਦਾ ਨਾਂ ਰੋਸ਼ਨ ਕਰਨ। ਅਸੀਂ ਫੇਰ ਦੁਬਾਰਾ ਨਗਰ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ NRI ਵੀਰਾਂ ਦਾ, ਸਾਡੇ ਪਿੰਡ ਇੱਦਾਂ ਹੀ ਸਹਿਯੋਗ ਦਿੰਦੇ ਰਹਿਣ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੀਏ।
ਕਹਿਣਾ ਵੀ ਜਿਹੜੇ ਬੱਚੇ ਆਏ ਆ, ਬਾਕੀ ਜਿਹੜੇ ਦਰਸ਼ਕ ਆਏ ਆ, ਸਾਡਾ ਸਾਥ ਦੇ ਰਹੇ ਆ, ਜਿਹੜੇ ਬਾਹਰਲੇ ਜਿੰਨੇ ਵੀ ਮੇਰੇ ਸੱਜਣ ਮਿੱਤਰ ਆ, ਉਹਨੇ ਰਲ ਕੇ ਸਾਥ ਦਿੱਤਾ। ਬੱਚਿਆਂ ਨੂੰ ਇਨਕਰੇਜ ਕਰ ਰਹੇ ਆ ਤਾਂ ਕਿ ਨਸ਼ਿਆਂ ਤੋਂ ਬਚਣ। ਅਸੀਂ ਛੋਟੀ ਪਨੀਰੀ ਤੋਂ ਸ਼ੁਰੂ ਕੀਤਾ, ਕਿਉਂ ਬੜੇ ਜਿਹੜੇ ਕਈ ਪਲੇਅਰ ਹੁਣ ਬਹੁਤ ਪੈਸੇ ਲੈਂਦੇ ਆ, ਠੀਕ ਨੇ, ਉਹ ਆਲਰੇਡੀ ਮਤਲਬ ਉਸ ਲੈਵਲ ਤੇ ਪਹੁੰਚੇ। ਅਸੀਂ ਚਾਹੁੰਦੇ ਵੀ ਨਾ ਛੋਟਿਆਂ ਬੱਚਿਆਂ ਨੂੰ ਤਿਆਰ ਕੀਤਾ ਜਾਵੇ। ਬਾਕੀ ਇਹ ਸਾਰੇ ਜਿੰਨੇ ਪਿੰਡ ਵਾਲੇ ਸੱਜਣ ਆ, ਉਹਨਾਂ ਦਾ ਸਹਿਯੋਗ ਮੰਗਦੇ ਆ। ਤੇ ਮੁੰਡਾ ਸਾਡਾ ਸਰਪੰਚ ਬਣਿਆ ਨਵਾਂ, ਅਸੀਂ ਇਹ ਚਾਹੁੰਦੇ ਆ ਕਿ ਵਧੀਆ ਤੋਂ ਵਧੀਆ ਪਿੰਡ 'ਚ ਕੰਮ ਕਰ, ਤਾਂ ਕਿ ਪਿੰਡ ਦਾ ਨਾਮ ਵੀ ਰੋਸ਼ਨ ਹੋਵੇ, ਪਤਾ ਲੱਗੇ ਵੀ ਕੋਈ ਕੰਮ ਕਰਨ ਆਇਆ। ਤੇ ਅਸੀਂ ਬਾਕੀ ਜਿੰਨੇ ਦਰਸ਼ਕ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਮੌਜੂਦਾ ਸਰਪੰਚ ਪ੍ਰਵੀਨ ਸਿੰਘ। ਸਾਡੇ ਪਿੰਡ ਹਰ ਸਾਲ ਆਪਣੇ ਟੂਰਨਾਮੈਂਟ ਹੁੰਦੇ ਆ, ਜੋ ਬਾਬਾ ਬੰਦਾ ਸਿੰਘ ਬਹਾਦਰ ਸਟੇਡੀਅਮ 'ਚ ਹਰ ਸਾਲ ਹੁੰਦੇ ਆ। ਇਹ ਪੰਜਵੀਂ ਵਾਰ ਆ ਤੇ ਹੁਣ ਕਬੱਡੀਆਂ ਦਾ ਮੈਚ ਹੋ ਚੁੱਕਾ ਆ ਤਕਰੀਬਨ, ਤੇ ਉਸ ਤੋਂ ਬਾਅਦ ਕੁਸ਼ਤੀਆਂ ਦੇ ਆਪਣੇ ਮੈਚ ਹੋਣਗੇ, ਤੇ ਜਿਹਦੇ ਵਿੱਚ ਉੱਘੇ ਪਹਿਲਵਾਨ ਆਪਣੇ ਸਾਨੂੰ ਦਿਖਾਉਣਗੇ ਆਪਣਾ ਕਰਤੱਵ। ਮੈਂ ਸਰਪੰਚ ਜੌਹਲਾਂ ਤੋਂ ਪ੍ਰਵੀਨ ਸਿੰਘ ਔਰ ਮੇਰੇ ਪੂਰੇ ਨਗਰ ਵੱਲੋਂ ਸਾਰਿਆਂ ਨੂੰ ਆਉਣ ਵਾਲੇ ਨਵੇਂ ਸਾਲ ਤੇ ਲੱਖ ਲੱਖ ਵਧਾਈ ਹੋਵੇ।
ਗਰਾਊਂਡ ਦੇ ਵਿੱਚ ਆ ਗਈ ਆ ਤੇ ਪ੍ਰਤਾਪਪੁਰੇ ਦੀ ਟੀਮ ਨੂੰ ਬੇਨਤੀ ਹੈ ਗਰਾਊਂਡ ਦੇ ਵਿੱਚ ਆਵੇ।
ਮੰਡੀ ਅਪਰਾ ਤੇ ਪ੍ਰਤਾਪਪੁਰਾ, ਇਹ ਟੀਮ ਸਾਡੇ ਕੋਲੇ ਪਹੁੰਚਣ ਦੀ ਛੇਤੀ ਗਰਾਊਂਡ ਵਿੱਚ ਪਹੁੰਚੋ ਵੀ। ਮੰਡੀ ਅਪਰਾ ਤੇ ਪ੍ਰਤਾਪਪੁਰਾ, ਇਹ ਟੀਮ ਛੇਤੀ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਕਹਿੰਦਾ ਰੰਗ ਬਰੰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ, ਰੰਗ ਬਰੰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ, ਉਹ ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ, ਕਿਧਰੇ ਪੈਣ ਕਬੱਡੀਆਂ ਤੇ ਕਿਧਰੇ ਘੋਲ ਪੰਜਾਬੀਆਂ ਦੇ, ਕਿਧਰੇ।
ਸਮੁੱਚੀ ਪ੍ਰਬੰਧਕ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮਾਧੋਪੁਰ ਤੇ ਜੌਹਲਾਂ।
ਉਹਨੇ ਵਧੀਆ ਬਥੇਰਾ ਕਰ ਲਿਆ, ਸਾਰੀ ਉਮਰ ਬਾਹਰ ਹੀ ਕੱਢੀ ਆ।
ਮਾਧੋਪੁਰ ਤੇ ਜੌਹਲਾਂ, ਇਹ ਵੀ ਟੀਮ ਆਪਣੇ ਆਪ ਨੂੰ ਬਣਵਾ ਕੇ
ਸਾਡੇ ਦਰਮਿਆਨ ਸਰਪੰਚ ਸਮਿੱਤਰੀ ਦੇਵੀ ਜੀ ਪਿੰਡ ਜੈਤੇ ਵਾਲੇ, ਸਮੂਹ ਮੈਂਬਰ, ਪੰਚਾਇਤ ਮੈਂਬਰ ਸਾਡੇ ਦਰਮਿਆਨ ਪੁੱਜ ਗਏ ਨੇ। ਬਹੁਤ ਬਹੁਤ ਮੈਂ ਧੰਨਵਾਦ ਕਰਦਾ ਸਰਪੰਚ ਸਮਿੱਤਰੀ ਦੇਵੀ ਜੀ ਪਿੰਡ ਜੈਤੇ ਵਾਲੇ ਤੇ ਸਮੂਹ ਪੰਚਾਇਤ ਮੈਂਬਰ। ਬਾਈ ਜੌਹਲਾਂ ਤੇ ਮਾਧੋਪੁਰ ਦੀਆਂ ਟੀਮਾਂ ਆਓ ਜੀ ਗਰਾਊਂਡ ਦੇ ਵਿੱਚ, ਜੌਹਲਾਂ ਤੇ ਮਾਧੋਪੁਰ। ਹਾਂ, ਅੰਡਰ 14 ਸਾਲਾਂ ਦਾ ਜਿਹੜਾ ਉਹ ਫਾਈਨਲ ਮੈਚ ਖੇਡਿਆ ਜਾਵੇਗਾ। ਇਹ ਦੋਨੇ ਟੀਮਾਂ ਆ ਜਾਣਗੀਆਂ ਜਲਦੀ ਦੇ ਨਾਲ ਤੇ ਉਸ ਤੋਂ ਬਾਅਦ ਹੀ, ਕਿਉਂਕਿ ਸਮਾਂ ਜਿਹੜਾ ਹੁਣ ਘੱਟ ਦਿੱਤਾ ਜਾਂਦਾ।
ਬਹੁਤ ਵਧੀਆ। ਲਓ ਇਧਰਲੇ ਪਾਸੇ ਪ੍ਰਤਾਪਪੁਰੇ ਵਾਲਾ, ਦੂਜੇ ਪਾਸੇ ਮੰਡੀ ਅੱਪਰੇ ਵਾਲਾ।
ਹਿੰਦੂ ਮਤ ਦੇ ਵਿੱਚ ਚਾਰ ਵਰਨ, ਖੱਤਰੀ, ਬ੍ਰਾਹਮਣ, ਸੂਦ, ਵੈਸ਼, ਤੇ ਇੱਕ ਔਰਤ ਦੀ ਬੜੀ ਦੁਰਦਸ਼ਾ ਸੀ। ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਮਹਾਰਾਜ ਜੀ ਨੇ।
ਪਤਲਾ ਪਤੰਗ ਸਰੀਰ ਹੈ ਨੌਜਵਾਨ ਦਾ। ਲਓ ਸਾਹਮਣੇ ਕੀਤੀ ਹੋਈ ਟਰਾਈ ਹੈ, ਫੜਿਆ ਗੁੱਟ, ਲਓ ਕਲਾਵਾ ਭਰਿਆ ਹੋਇਆ। ਮੁਕਾਬਲਾ ਸਖਤ ਹੈ ਦੋਨਾਂ ਖਿਡਾਰੀਆਂ ਦੇ ਦਰਮਿਆਨ ਚੱਲਦਾ ਹੋਇਆ। ਸਿੰਘ ਉਮਰ ਵਕਤ ਤੇ ਪਾਣੀ ਕਦੇ ਪਿਛਾਂਹ ਨੂੰ ਮੁੜਦੇ ਨਾ। ਲਓ ਇਹ ਆ ਨੌਜਵਾਨ ਪ੍ਰਤਾਪਪੁਰੇ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇਧਰ ਸਾਡੇ Pure Punjabi Headline ਵਾਲੇ ਵੀਰ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜੋ ਅੱਜ ਦਾ ਖੇਡ ਮੇਲਾ ਕਵਰ ਕਰ ਰਹੇ ਨੇ ਸਾਡੇ ਵੀਰ, ਸੋ ਧੰਨਵਾਦ। ਉਧਰਲੇ ਪਾਸੇ ਆਰ ਕੇ ਜੌਹਲ ਸਟੂਡੀਓ ਵਾਲੇ ਸਾਡੇ ਭਰਾ, ਉਹ ਵੀ ਖੇਡ ਮੇਲਾ ਕਵਰ ਕਰ ਰਹੇ ਨੇ। ਉਹਨਾਂ ਵੀਰਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਲਓ ਅਗਲੀ ਕਬੱਡੀ ਪਾਉਣ ਦੇ ਲਈ ਇਹ ਆ ਮੰਡੀ ਅੱਪਰੇ ਵਾਲਾ ਧਾਵੀ ਇਸ ਵੇਲੇ ਮੈਦਾਨ ਦੇ ਵਿੱਚ ਵਾਧਾ।
ਸਾਉਣ ਵਾਲਿਆ ਕਰਾਂ ਕੀ ਸਿਫਤ ਤੇਰੀ, ਤੈਂ ਨਵੇਂ ਬਕਸੇ ਲਾਏ ਹੋਏ ਨੇ। ਆ ਦੂਰੋਂ ਦੂਰੋਂ ਬਿਨ ਗਾਹਕ ਗੁਣ ਵੇਚੀਏ, ਤਉ ਗੁਣ ਸਿਰ ਕੋ ਜਾਏ, ਤੇ ਗੁਣ ਕਾ ਗਾਹਕ ਜੇ ਮਿਲੇ। ਚਾਹੁੰਦਾ ਹੈ, ਤਿੰਨ ਤਰ੍ਹਾਂ ਦੇ ਸਰੋਤਾ, ਇੱਕ ਕਾਂ ਸਰੋਤਾ, ਉਹਨੇ ਸਮਾਗਮ ਦੇ ਵਿੱਚ ਆ ਕੇ ਕਾਵਾਂ ਰੌਲੀ ਪਾਈ ਜਾਣੀ ਹੈ। ਉਹ ਹੁੰਦਾ ਹੰਸ ਸਰੋਤਾ। ਹੰਸ ਇੱਕ ਜਾਨਵਰ ਹੈ, ਸਰੋਵਰ ਤੇ ਰਹਿੰਦਾ, ਮੋਤੀ ਚੁਗਦਾ ਹੈ, ਪਰ ਮੂੰਹੋਂ ਕੁਝ ਨਹੀਂ ਬੋਲਦਾ। ਤਾਂ ਕਰਕੇ ਉਸ ਸਰੋਤੇ ਨੂੰ ਹੰਸ ਸਰੋਤੇ ਦਾ ਖਿਤਾਬ ਦਿੱਤਾ ਹੈ। ਅੱਜ ਅਸੀਂ ਵੀ ਹੰਸ ਸਰੋਤਿਆਂ ਨੂੰ ਮੋਤੀ ਚੋਗ ਚੁਗਾਉਣੇ, ਵਾਂਗ ਨਾਗ ਦੇ ਕੀਲੇ ਸਰੋਤੇ, ਸੌ ਸੌ ਰਾਗ ਸੁਣਾਉਣੇ। ਹੰਸ ਸਰੋਤਿਆਂ ਨੂੰ ਬਈ ਮੋਤੀ ਚੋਗ ਚੁਗਾਉਣੇ, ਹੰਸ ਸਰੋਤਿਆਂ ਨੂੰ ਮੋਤੀ ਸੁਣਾਉਣੇ। ਸਰਧਾ ਤੇ ਭਾਵਨਾ ਨਾਲ ਬੈਠ ਕੇ ਕੁਸ਼ਤੀ ਦੰਗਲ ਦਾ ਆਨੰਦ ਮਾਣੋ। ਵਧੀਆ ਘੋਲ ਦਿਖਾਵਾਂਗੇ, ਧਿਆਨ ਲਗਾ ਕੇ ਸੁਣਿਓ, ਕੁਸ਼ਤੀ ਇਤਿਹਾਸ ਸੁਣਾਵਾਂਗੇ, ਧਿਆਨ ਲਗਾ ਕੇ ਸੁਣਿਓ। ਪਹਿਲੀ ਗੱਲ ਕਰਦਾ।
ਬਈ ਆਓ ਜੀ, ਜੌਹਲਾਂ ਦੀ ਟੀਮ ਆਓ ਜੀ, ਜੌਹਲਾਂ ਤੇ ਮਾਧੋਪੁਰ, 14 ਸਾਲ।
ਹਰਪਾਲ ਸਿੰਘ ਜੀ ਜੱਜ, ਦੈਨਿਕ ਸਵੇਰਾ, ਮੀਡੀਆ ਵਾਲੀ ਟੀਮ ਵੀ ਪਹੁੰਚੀ ਹੈ। ਇੱਥੇ ਪਹੁੰਚਣ ਤੇ ਅਸੀਂ ਸਮੂਹ ਗ੍ਰਾਮ ਪੰਚਾਇਤ ਵੱਲੋਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੱਲ੍ਹ ਮੁਕਾਬਲੇ ਵਿੱਚ ਖੇਡਾਂ ਚੱਲਦੀਆਂ ਹੋਈਆਂ, ਖਿਡਾਰੀ ਆਪਣੀਆਂ ਮੱਲਾਂ ਮਾਰਦੇ ਹੋਏ, ਦੇਖੋ ਕਿਹੜਾ ਖਿਡਾਰੀ ਜਿੱਤ ਪ੍ਰਾਪਤ ਕਰਦੇ। ਵਾਹ ਬਈ ਵਾਹ! ਦਰਸ਼ਕ ਵੀਰੋ, ਕਹਿੰਦੇ ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਸ਼ੌਕ ਜ਼ਰੂਰ ਹੁੰਦਾ। ਆਪਣੀ ਜ਼ਿੰਦਗੀ ਦੇ ਵਿੱਚ ਯੋਧਿਆਂ, ਬਹਾਦਰਾਂ, ਸੂਰਬੀਰਾਂ ਦੀਆਂ ਗੱਲਾਂ ਬਾਤਾਂ ਕਰਨਾ ਤੇ ਉਹਨਾਂ ਦੀਆਂ ਦਰਜ ਹੈ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸ੍ਰੀ ਅਕਾਲ ਤਖਤ ਯੋਧਿਆਂ ਦੀਆਂ ਵਾਰਾਂ ਲਿਖ ਕੇ, ਯੋਧਿਆਂ ਦੀਆਂ ਵਾਰਾਂ ਗਾ ਕੇ ਸਿੰਘਾਂ ਦੇ ਵਿੱਚ ਜੋਸ਼ ਭਰਿਆ ਕਰਦੇ ਸਨ। ਵਾਰ ਦੇ ਵਿੱਚ ਕਿਸੇ ਯੋਧੇ ਦੇ ਯੁੱਧ ਦਾ ਵਰਣਨ ਕੀਤਾ ਜਾਵੇ, ਯੋਧੇ ਦੀ ਬਹਾਦਰੀ ਦਾ ਵਰਣਨ ਕੀਤਾ ਜਾਵੇ, ਮਹਾਂਪੁਰਸ਼ ਦੀ ਵਡਿਆਈ ਉਪਮਾ ਕੀਤੀ ਜਾਵੇ, ਉਹਨੂੰ ਵਾਰ ਕਹਿੰਦੇ ਨੇ। ਯੋਧਿਆਂ ਦੀਆਂ ਵਾਰਾਂ ਸੁਣਨਾ ਵੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ।
ਲਓ ਸਾਹਮਣੇ ਪੈਂਦੀ ਹੋਈ ਕਬੱਡੀ ਏ। ਲਓ ਟੀਮ ਦੇ ਹਿੱਸੇ ਜੋੜਦਾ ਹੋਇਆ ਸ਼ਾਨ ਪੰਜਾਬ ਦੀ ਮਹਿਬੂਬ ਖੇਡ ਕਬੱਡੀ। ਲਓ ਸਾਹਮਣੇ ਪਾਉਂਦਾ ਹੈ ਰੇਡ ਨੌਜਵਾਨ, ਦੂਜੇ ਪਾਸੇ ਜੌਹਲਾਂ ਵਾਲਾ ਫਿਰ ਨੌਜਵਾਨ। ਸ਼ਾਨਦਾਰ ਜਿਹੜਾ ਮੁਕਾਬਲਾ।
ਉਹਨਾਂ ਨੂੰ ਸਿੱਖਿਆ ਦਿੰਦੇ ਨੇ, ਸਿੱਖੀ ਸਿੱਖਿਆ ਗੁਰ ਵਿਚਕਾਰ। ਵਿੱਦਿਆ ਕਹਿੰਦੇ ਤੀਸਰਾ ਨੇਤਰ ਹੈ, ਬਹੁਤ ਵੱਡਾ ਮਾਣ ਅੱਜ ਇਹਨਾਂ ਬੱਚਿਆਂ ਨੂੰ। ਪਹਿਲਾ ਨਾਮ ਖੇਲਣਾ, ਠੀਕ ਹੈ ਬੱਚੇ।
ਹੈਲੋ, ਗਰਾਊਂਡ ਦੇ ਵਿੱਚ ਪਾਣੀ ਜਿਹੜਾ ਭੇਜਿਓ ਜੀ, ਗਰਾਊਂਡ ਦੇ ਵਿੱਚ ਪਾਣੀ।
ਇੱਕ ਮਿੰਟ ਜੀ। ਸ਼ਬੀਨਾ, ਮਨੀਸ਼, ਵਿਸ਼ਾਲ, ਕਸਮ, ਕਸਸ, ਨਿਸ਼ਾ, ਸਾਡੇ ਰਜਨੀ, ਬਲਰਾਜ, ਗੁਰਪ੍ਰੀਤ, ਬਬਲੂ, ਆਕਾਸ਼ਦੀਪ, ਸਹਿਜਪ੍ਰੀਤ, ਜਸਪ੍ਰੀਤ, ਜੋਨਾਦੀਪ, ਤਨਵੀਰ, ਪ੍ਰਿੰਸ, ਮੋਹਿਤ, ਰਿਆ, ਨਵ। ਇਹ ਬੱਚਿਆਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਕਾਹਲੀ ਕਰੀ ਜਾਂਦੇ, ਫੋਟੋ ਨਹੀਂ ਖਿੱਚਣੀ ਫਿਰ।
ਮੈਡਲ ਦੇ ਨਾਲ ਵੱਡਾ ਮਾਣ ਮਿਲ ਰਿਹਾ ਬੱਚਿਆਂ ਨੂੰ। ਵਾਹ ਜੀ ਵਾਹ। ਕਹਿੰਦਾ ਮੈਂ ਕਲਪਨਾ ਹਾਂ, ਮੈਂ ਸਾਕਸ਼ੀ ਮਲਿਕ ਹਾਂ, ਮੈਨੂੰ ਕੁਝ ਹੋਰ ਨਾ ਸਮਝੋ। ਮੈਂ ਖੇਡ ਕੇ, ਮੈਂ ਪੜ੍ਹ ਕੇ ਜਿੱਤ ਸੰਸਾਰ ਲੈਣਾ ਹੈ, ਮੈਨੂੰ ਕਮਜ਼ੋਰ ਨਾ ਸਮਝੋ। ਮੈਂ ਪੜ੍ਹ
ਮੱਕਾ ਆਖੀਐ, ਜਿਤ ਜੰਮੈ ਰਾਜਾਨ, ਸੋ ਕਿਉ ਮੱਕਾ ਆਖੀਐ, ਜਿਤ ਜੰਮੈ ਰਾਜਾਨ।
ਜੌਹਲਾਂ ਤੇ ਪ੍ਰਤਾਪਰੇ ਦਾ ਜਿਹੜਾ ਅਗਲਾ ਮੁਕਾਬਲਾ ਖੇਡਿਆ ਜਾਵੇਗਾ ਜੀ, ਜੌਹਲਾਂ ਤੇ ਪ੍ਰਤਾਪਰਾ, ਪ੍ਰਤਾਪਰਾ ਤੇ ਜੌਹਲਾਂ।
ਪਹਿਲਵਾਨ ਜੀ ਬਾਹਰ ਹੋਗਾ। ਇੱਕ ਕੁਸ਼ਤੀ ਦੀ ਆਗਿਆ ਮਿਲੀ ਹੈ ਅੰਮ੍ਰਿਤ ਵਿੱਚੋਂ 100-100 ਰੁਪਇਆ ਮਾਣ ਵੀ ਕਰ ਰਹੇ ਨੇ। ਇੱਕ ਵਾਰ ਗੁਰਮੇਲ ਸਿੰਘ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ। ਕਿੱਥੇ ਬੈਠੇ ਨੇ ਗੁਰਮੇਲ ਸਿੰਘ ਜੀ?
ਧੰਨਵਾਦ। ਸਰਦਾਰ ਗੁਰਮੇਲ ਜੌਹਲ ਜੀ, ਸਰਦਾਰ ਗੁਰਮੇਲ ਸਿੰਘ ਜੀ ਜੌਹਲ, ਇਹਨਾਂ ਖਿਡਾਰੀਆਂ ਦਾ ਬੋਲਾਂ ਤੋਂ ਖੁਸ਼ ਹੋ ਕੇ, ਕਮੈਂਟਰੀ ਤੋਂ ਖੁਸ਼ ਹੋ ਕੇ ਵੱਡੇ ਮਾਣ ਸਨਮਾਨ ਕੀਤੇ ਗਏ ਨੇ। ਸਰਦਾਰ ਗੁਰਮੇਲ ਸਿੰਘ ਜੀ ਜੌਹਲ ਸਾਹਿਬ, ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਨੇਕ ਕਮਾਈਆਂ 'ਚ ਵਾਧਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹ ਜੀ। ਮੈਡਲ ਪਾਏ ਜਾ ਰਹੇ ਨੇ, ਉਤਸ਼ਾਹ ਦਿੱਤਾ ਜਾ ਰਿਹਾ ਹੈ। ਅਸੀਂ ਸਰਦਾਰ ਮੰਗਲ ਸਿੰਘ ਜੀ USA ਵਾਲੇ ਵਿਦੇਸ਼ਾਂ ਦੇ ਵਿੱਚ ਆਪਣਾ ਕਾਰੋਬਾਰ ਕਰਦੇ ਨੇ, ਕਿਉਂਕਿ ਗੁਰਬਾਣੀ ਦੇ ਅਨੁਸਾਰ ਮੱਤ ਮੱਤ ਖਸਮ ਹੱਥ ਕਿਰਤ ਧੱਕੇ ਦੇਹ। ਹੁਕਮ ਹੈ, ਹੈਲੋ, ਦਾਣਾ ਪਾਣੀ ਲਿਖਿਆ ਉੱਥੇ ਚੁਗਣਾ।
ਬਾਈ, ਆ ਗਰਾਊਂਡ ਦੇ ਵਿੱਚ, ਹੈਲੋ, ਬਹਿਸਬਾਜ਼ੀ ਨਾ ਕਰੋ ਯਾਰ।
ਪੱਤਰਕਾਰ ਵੀਰ ਉਹ ਵੀ ਪਹੁੰਚੇ ਹੋਏ ਨੇ ਤੇ ਹੋਰ ਵੀ ਜਿਹੜੇ ਮੀਡੀਆ ਵਾਲੇ ਪਹੁੰਚੇ ਨੇ, ਜਿੰਨੇ ਵੀ ਲਾਈਵ ਵਾਲੇ ਵੀਰ ਨੇ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹਦੀ ਬਦੌਲਤ ਕੱਲ੍ਹ ਨੂੰ ਦੇਸ਼ਾਂ ਵਿਦੇਸ਼ਾਂ 'ਚ ਪਤਾ ਲੱਗਣਾ ਹੈ ਵੀ ਜੌਹਲਾਂ ਦੀ ਪਵਿੱਤਰ ਧਰਤੀ ਦੇ ਉੱਤੇ ਬਹੁਤ ਵੱਡਾ ਖੇਡ ਮੁਕਾਬਲਾ ਤੇ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਗਿਆ।
ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ। ਲਓ ਅਗਲੀ ਕਬੱਡੀ ਹੁਣ ਪੈਂਦੇ ਹੋਏ ਮੈਦਾਨ ਦੇ ਵਿੱਚ ਚਾਰ ਤਿੰਨ ਖਿਡਾਰੀ ਤਿਆਰ ਨੇ, ਤਿੰਨਾਂ ਵਿੱਚੋਂ ਸਖਤ। ਆਓ ਆਓ, ਬੱਲੇ ਰੀਸਾਂ ਤੇ ਨੰਬਰ ਜਿਹੜਾ ਉਹ ਜੱਟ ਦਾ ਮੁਕਾਬਲਾ ਨਹੀਂ, ਦੱਸ ਮੈਨੂੰ ਕਿੱਥੇ ਆ। ਆਓ ਨੰਬਰ ਦਸਾਂ ਨੋਹਾਂ ਦੀ ਕਿਰਤ ਕਮਾਈ, ਆਓ ਖੇਡਾਂ ਉੱਤੇ ਲਾਉਂਦੇ ਨੇ, ਹਰੇ ਕੁੱਤੇ ਨੇ ਭੜਕਣਾਂ ਨੂੰ ਗੱਲ ਕਰਦੇ ਨੇ ਫਿਰ ਕਰਕੇ। ਜਾਫੀ ਇਸ ਵੇਲੇ ਕਰੂਗਾ ਕਮਾਲ, ਪਰ ਵੇਖਦੇ ਕਿ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ। ਆਓ ਪੈਂਦੀ ਹੈ ਕਬੱਡੀ ਮੇਰੇ ਮਿੱਤਰੋ, ਇਧਰਲੇ ਪਾਸੇ ਲੱਗਦਾ ਪਿਆ ਜ਼ੋਰ, ਗੋਗੀ ਕਮਾਲ, ਬੱਲੇ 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 ਬੱਲੇ, ਖੇਡ ਕਬੱਡੀ ਹੈ। ਇਹਨੇ ਤੈਨੂੰ ਚੁਣਿਆ ਹੈ ਵਾਸਤੇ ਜਵਾਨੀ ਹੈ, ਇਹਨੇ ਤੇਰਾ ਰੱਖਿਆ ਨਾਂ ਯਾਰ ਦੇ, ਤਿੰਨਾਂ ਵਿੱਚੋਂ, ਤਿੰਨਾਂ ਵਿੱਚੋਂ ਮੁੰਡੇ। ਇਹ ਖਿਡਾਰੀ ਤਿਆਰ ਨੇ। ਵਾਲਾ ਬੱਗਾ ਧੰਨ ਨਕੋਦਰ ਦੀ, ਪਰ ਪੰਜਾਬ ਨੂੰ ਰੂਹ ਮਿਲੀ ਅੱਜ ਵੀ ਉੱਧਰ ਦੀ। ਯਾਦਾਂ ਪੱਲੇ ਬੰਨ੍ਹ ਕੇ ਆਏ ਕਾਰ ਜਲੰਧਰ ਤੋਂ, ਅੱਜ ਸੱਜਣਾਂ ਦੀ ਆਈ ਹੈ ਸਾਨੂੰ ਕਾਰ ਜਲੰਧਰ ਤੋਂ। ਨੰਬਰ ਦੇ ਵਿੱਚ ਰੌਣਕਾਂ ਲੱਗੀਆਂ ਨੇ, ਵਾਕਈ ਕਬੱਡੀ ਦਾ। ਲਓ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਜੁੜਦਾ ਹੋਇਆ। ਕੇ ਵੇਖ ਲਈ। ਲਓ ਇਧਰਲੇ ਪਾਸੇ, ਲਓ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਧਾਵੀ ਇਸ ਵੇਲੇ ਮੈਦਾਨ ਦੇ ਵਿੱਚ ਵਧਦਾ ਜਾ ਰਿਹਾ ਹੈ। ਹੁਣ ਮੁਕਾਬਲਾ ਸਖਤ ਹੈ। ਬਹੁਤ ਬਹੁਤ ਮੈਂ ਧੰਨਵਾਦ ਕਰਦਾ ਉਹਨਾਂ ਦਾ। ਲਓ ਸਾਹਮਣੇ ਪੈਂਦੀ ਰੇਡ, ਮੁਕਾਬਲਾ, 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 ਮੁਕਾਬਲਾ ਮਾਨੋਪੁਰੀਏ ਦੇ ਨਾਲ ਮੇਰੇ ਮਿੱਤਰੋ, ਲੱਗ ਗਿਆ ਜ਼ੋਰ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਸਿਰੇ ਦਾ ਮੁਕਾਬਲਾ ਖੇਡੇ ਵੀ ਵਧਦਾ ਜਾ ਰਿਹਾ ਹੈ। ਚਾਰ ਖਿਡਾਰੀ ਤਿਆਰ ਨੇ। ਬੱਲੇ ਬੱਲੇ ਕਰਵਾਵੇਗਾ ਕਿ ਵੇਖਦੇ ਕਿ ਨੌਜਵਾਨ ਦਾ ਧਾਵਾ ਬੋਲਿਆ ਹੋਇਆ। ਆਓ ਵੇਖਦੇ ਕਿ ਪੈਂਦੀਆਂ ਹੋਈਆਂ ਕਬੱਡੀਆਂ, ਲੱਗਦੇ ਜੱਫੇ, ਲੱਗਦੇ ਧੱਕੇ।
ਇੱਧਰ ਅੰਮ੍ਰਿਤਪਾਲ ਪਹਿਲਵਾਨ ਜੀ ਮਾੜੋਵਾਲ, ਫੱਤਾ ਪਹਿਲਵਾਨ ਜੀ ਫਗਵਾੜਾ। ਠੀਕ ਹੈ, ਤਰਨ ਆ ਗਿਆ। ਦਿਲਪ੍ਰੀਤ ਸੰਧੂ, ਦਿਲਪ੍ਰੀਤ ਕਿਹੜਾ ਗਾ, ਛੇਤੀ ਆ ਜਾਓ। ਕਰਾਓ ਕੁਸ਼ਤੀ। ਸਾਡੇ ਸਤਨਾਮ ਸਿੰਘ ਜੀ। ਹਾਂਜੀ, ਹਾਂਜੀ।
ਦੌੜ ਕੇ, ਦੌੜ ਕੇ।
ਓਏ ਹੋਏ। ਟੰਗ ਨਾ ਮਾਰਿਓ ਜਵਾਨ।
ਜਿਹੜਾ ਬੱਚਾ ਜਿੱਤ ਕੇ ਜਾਂਦਾ ਆ, ਉਹ ਇੱਥੇ ਟਿੱਕ ਮਾਰ ਕਰਾਏਗਾ ਆਪਣੇ ਨਾਮ ਦੇ।
ਫੱਤਾ ਪਹਿਲਵਾਨ ਜੀ ਫਗਵਾੜਾ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਮਨਵਾ ਕੇ ਖਾੜੇ ਪਾਸ ਵਿੱਚ।
ਅਨਮੋਲ। ਅਗਲੀ ਕੁਸ਼ਤੀ ਸਾਈ ਕਰਤਾਰ ਕੁਸ਼ਤੀ ਅਕੈਡਮੀ ਤੇ ਪੀਟਰ ਸ਼ਿਵਪੁਰੀ। ਦੋਨੋਂ ਪਹਿਲਵਾਨ, ਛੋਟੇ ਪਹਿਲਵਾਨ ਤਿਆਰ ਹੋ ਜਾਓ। ਇਹ ਮਨਜੋਲ ਪਹਿਲਵਾਨ ਹੱਥ ਖੜਾ ਕਰੇ। ਇਹ ਤੁਹਾਡੇ ਪਿੰਡ ਦਾ ਬੱਚਾ ਆ। ਥੋੜੀ ਦੇਰ ਪਹਿਲਾਂ ਤੁਸੀਂ ਇਹਦੀ ਕਬੱਡੀ ਦੇਖੀ, ਹੁਣ ਤੁਹਾਨੂੰ ਇਹ ਕੁਸ਼ਤੀ ਵੀ ਲੜ ਕੇ ਦਿਖਾਏਗਾ।
ਬਹੁਤ ਵਧੀਆ ਸ਼ੌਕ ਆ ਪਰਿਵਾਰ ਨੂੰ, ਉਹਨਾਂ ਦੇ ਮਾਤਾ ਜੀ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਭੈਣ ਮਨਜੀਤ ਕੌਰ ਜੀ ਤੇ ਧਰਮ ਪਤਨੀ ਬਹਾਦਰ ਸਿੰਘ ਜੀ ਤੇ ਉਹਨਾਂ ਵੱਲੋਂ ਵੀ ਅੱਜ 1,31,000 ਦੀ ਝੰਡੀ ਜਿਹੜੀ ਜੱਸਾ ਪੱਟੀ ਸੁਨੀਲ ਰਾਜਸਥਾਨ ਦੇ ਵਿੱਚ ਕਰਵਾਈ ਜਾਣੀ ਹੈ। ਉਧਰ ਸਾਡੇ ਜੱਸ ਪਹਿਲਵਾਨ ਜੀ ਇਸ ਟਾਈਮ ਘੁੰਮ ਕੇ, ਪਹਿਲਾਂ ਰੁੜ ਸਿੱਖੇ, ਫਿਰ ਤੁਰਨ ਸਿੱਖੇ, ਇੱਕੋ ਦਮ ਨਹੀਂ ਬੱਚਾ ਡਾਰ ਹੁੰਦਾ ਹੈ। ਰੱਜ ਲਹੇੜੀ ਕਰੀ ਚੱਲ ਮਿੰਨਤਾਂ ਨੂੰ, ਇੱਕੋ ਦਮ ਨਹੀਂ ਕੋਈ ਸਟਾਰ ਹੁੰਦਾ।
ਬਹੁਤ ਵਧੀਆ ਟੰਗ ਮਾਰ ਕੇ ਮਨਜੋਤ ਪਹਿਲਵਾਨ ਨੇ ਕੁਸ਼ਤੀ ਵਿਨ ਕੀਤੀ।
ਜਿੱਤ ਕਰਾ।
ਬਹੁਤ ਬਹੁਤ ਮੁਬਾਰਕਾਂ ਸਾਡੇ ਡਾਕਟਰ ਸਾਹਿਬ।